ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵਾਂ ਲੜੀਵਾਰ ਲੈ ਕੇ ਆਏ ਆ ਪਰਮਜੀਤ ਕੌਰ ਚਹਿਲ ਦੀ ਲਿਖੀ ਹੋਈ ਵੰਡ 1947 ਦੀ। 1947 ਦੀ ਵੰਡ ਸਮੇਂ ਬਹੁਤ ਪਰਿਵਾਰ ਆਪਣੇ ਸਕੇ ਸੰਬੰਧੀ ਤੋਂ ਵਿਛੜ ਗਏ ਸੀ, ਜੋ ਬਾਅਦ ਵਿੱਚ ਕਦੇ ਵੀ ਨਹੀਂ ਮਿਲੇ। 1947 ਦੀ ਵੰਡ ਸਮੇਂ ਬਹੁਤ ਲੋਕਾਂ ਦੀਆਂ ਜਾਨੀ ਮਾਲੀ ਨੁਕਸਾਨ ਹੋਇਆ ਸੀ। ਸਿਆਸਤ ਦੀ ਇਸ ਖੇਡ ਨੇ ਇਨਸਾਨ ਨੂੰ ਇਨਸਾਨ ਦਾ ਹੀ ਦੁਸ਼ਮਣ ਬਣਾ ਦਿੱਤਾ ਸੀ। ਮੁਸਲਿਮ ਭਾਈਚਾਰਾ ਤੇ ਹਿੰਦੂ ਭਾਈਚਾਰਾ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਸਨ। ਵੰਡ ਦੇ ਸਮੇਂ ਬਹੁਤ ਧੀਆਂ ਭੈਣਾਂ ਨੇ ਆਪਣੀ ਇੱਜ਼ਤ ਗਵਾ ਲਈ ਸੀ। ਬਹੁਤ ਸਾਰੀਆਂ ਧੀਆਂ ਭੈਣਾਂ ਆਪਣੀ ਇੱਜ਼ਤ ਖੋਈ ਜਾਣ ਦਾ ਦੁੱਖ ਨਾ ਸਹਿ ਸਕੀਆਂ ਤੇ ਕਈ ਧੀਆਂ ਭੈਣਾਂ ਵਿਚਾਰੀਆਂ ਰੱਬ ਨੂੰ ਪਿਆਰੀਆਂ ਹੋ ਗਈਆਂ। ਕਈ ਵਿਚਾਰੀਆਂ ਨੇ ਹਮੇਸ਼ਾ ਲਈ ਆਪਣੀ ਸੋਚਣ ਸ਼ਕਤੀ ਖੋ ਦਿੱਤੀ। ਇਸ ਤਰ੍ਹਾਂ ਸਾਡੇ ਪਰਿਵਾਰ ਵੀ ਇੱਕ ਇਨਸਾਨ ਜਿਸ ਨੇ ਇਹ ਸਭ ਕੁਝ ਸਹਿਣ ਕੀਤਾ, ਆਓ ਤੁਹਾਨੂੰ ਉਸ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। 1947 ਦੀ ਵੰਡ ਸਮੇਂ ਬਹੁਤ ਇਨਸਾਨ ਇਹੋ ਜਿਹੇ ਵੀ ਸਨ ਜਿਨ੍ਹਾਂ ਨੂੰ ਇਹ ਸਭ ਕੁਝ ਬੁਰਾ ਲੱਗਾ ਸੀ, ਪਰੰਤੂ ਉਹ ਕੁਝ ਨਹੀਂ ਕਰ ਸਕਦੇ ਸਨ। ਇਸ ਤਰ੍ਹਾਂ ਉਸ ਸਮੇਂ ਇੱਕ ਮੱਧ ਵਰਗ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਬਾਬਾ ਕੁੰਡਾ ਸਿੰਘ ਜੀ, ਜੋ ਬਹੁਤ ਹੀ ਨੇਕ ਦਿਲ ਇਨਸਾਨ ਸੀ, ਹਰ ਕਿਸੇ ਨਾਲ ਬਹੁਤ ਹਮਦਰਦੀ ਰੱਖਦਾ ਸੀ, ਹਰ ਕਿਸੇ ਦੀ ਮਦਦ ਕਰਨ ਨੂੰ ਤਿਆਰ ਰਹਿੰਦਾ ਸੀ। ਪਿੰਡ ਦੇ ਸਾਰੇ ਲੋਕ ਕੁੰਡਾ ਸਿੰਘ ਨੂੰ ਬਹੁਤ ਸਤਿਕਾਰ ਦਿੰਦੇ ਸਨ। ਸਤਿਕਾਰ ਨਾਲ ਸਾਰੇ ਪਿੰਡ ਦੇ ਲੋਕ ਕੁੰਡਾ ਸਿਉਂ ਕਹਿ ਕੇ ਬੁਲਾਉਂਦੇ ਸਨ। ਕੁੰਡਾ ਸਿਉਂ ਦੇ ਇੱਕ ਪੁੱਤਰ ਸੀ ਜੋ ਬਹੁਤ ਸਿਆਣਾ ਸੀ। ਉਸ ਦਾ ਨਾਮ ਰਾਮ ਸਿੰਘ ਸੀ। ਰਾਮ ਸਿੰਘ ਬਹੁਤ ਸਿਆਣਾ ਤੇ ਮਾਂ-ਪਿਓ ਦਾ ਆਗਿਆਕਾਰੀ ਪੁੱਤਰ ਸੀ। ਰਾਮ ਸਿੰਘ ਦੀ ਤਰ੍ਹਾਂ ਰਾਮ ਸਿੰਘ ਦੀ ਪਤਨੀ ਵੀ ਬਹੁਤ ਸਿਆਣੀ ਤੇ ਸਮਝਦਾਰ ਔਰਤ ਸੀ। ਹਰ ਕੰਮ ਨੂੰ ਬਹੁਤ ਹੀ ਪਿਆਰ ਤੇ ਸਮਝਦਾਰੀ ਨਾਲ ਕਰਦੇ ਸੀ। ਸਮਾਂ ਬਹੁਤ ਵਧੀਆ ਚੱਲ ਰਿਹਾ ਸੀ। ਕਿਸੇ ਨੂੰ ਕੁਝ ਨਹੀਂ ਪਤਾ ਸੀ ਕੀ ਹੋਣ ਵਾਲਾ। ਸਾਰੇ ਪਿੰਡ ਵਾਲੇ ਇੱਕ ਦੂਜੇ ਨਾਲ ਮਿਲ ਕੇ ਬਹੁਤ ਵਧੀਆ ਸਮਾਂ ਬਤੀਤ ਕਰ ਰਹੇ ਸਨ। ਅਚਾਨਕ ਸਰਕਾਰਾਂ ਨੇ ਭਾਰਤ ਦੇਸ਼ ਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ, ਜਿਸ ਨਾਲ ਸਾਰੀ ਦੁਨੀਆ ਵਿੱਚ ਹਫੜਾ ਦਫੜੀ ਮੱਚ ਗਈ। ਸਾਰੀ ਦੁਨੀਆ ਨੂੰ ਆਪੋ ਆਪਣੀ ਜਾਨ ਬਚਾਉਣ ਦੀ ਹੋ ਗਈ। ਸਾਰਾ ਭਾਈਚਾਰਾ ਜਿਹੜਾ ਪਹਿਲਾਂ ਮਿਲ ਕੇ ਸਮਾਂ ਬਤੀਤ ਕਰ ਰਿਹਾ ਸੀ, ਉਹੀ ਸਮਾਜ ਨੂੰ ਹੁਣ ਇੱਕ ਦੂਜੇ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਗਿਆ ਸੀ। ਉਸ ਸਮੇਂ ਵਿੱਚ ਕੁੰਡਾ ਸਿਉਂ ਨੇ ਆਪਣਾ ਭਾਈਚਾਰਾ ਕਾਇਮ ਕੀਤਾ। ਕੁੰਡਾ ਸਿਉਂ ਨੇ ਆਪਣੇ ਭਾਈਚਾਰੇ ਵਿੱਚ ਜੋ ਮੁਸਲਿਮ ਭਾਈਚਾਰਾ ਸੀ, ਉਹਨਾਂ ਨੂੰ ਆਪਣੇ ਘਰਾਂ ਦੇ ਦਬਕਿਆਂ ਵਿੱਚ ਲੁਕੋ-ਲੁਕੋ ਕੇ ਰੱਖਿਆ ਸੀ। ਮੁਸਲਿਮ ਭਾਈਚਾਰਾ ਵੀ ਇਹ ਸਭ ਦੇਖ ਕੇ ਬਹੁਤ ਖੁਸ਼ ਹੋਇਆ ਤੇ ਉਹਨਾਂ ਦੀ ਨਜ਼ਰ ਵਿੱਚ ਭਾਈ ਕੁੰਡਾ ਸਿਉਂ ਦੀ ਇੱਜ਼ਤ ਹੋਰ ਵੀ ਵੱਧ ਗਈ। ਇਸ ਤਰ੍ਹਾਂ ਇੱਕ ਰਾਤ ਪਿੰਡ ਵਿੱਚ ਬਹੁਤ ਹਫੜਾ ਦਫੜੀ ਮੱਚ ਗਈ। ਬਹੁਤ ਸਾਰੇ ਨਿਰਦਈ ਇਨਸਾਨ ਇੱਕ ਦੂਜੇ ਨੂੰ ਮਾਰ ਕੇ ਖਤਮ ਕਰ ਦਿੱਤਾ, ਜਿਸ ਨਾਲ ਬਹੁਤ ਬੱਚੇ ਯਤੀਮ ਹੋ ਗਏ, ਬਹੁਤ ਪਰਿਵਾਰ ਖਤਮ ਹੋ ਗਏ, ਬਹੁਤ ਪਰਿਵਾਰ ਆਪਣੇ ਬੱਚਿਆਂ ਤੋਂ ਵਿਛੜ ਗਏ। ਪਿੰਡ ਵਿੱਚ ਸਵੇਰ ਦੇ ਸਮੇਂ ਹਰ ਪਾਸੇ ਜਾਨੀ ਮਾਲੀ ਬਹੁਤ ਨੁਕਸਾਨ ਹੋਇਆ ਪਿਆ ਸੀ।
ਇਹ ਸਭ ਦੇਖ ਕੇ ਕੁੰਡਾ ਸਿਉਂ ਦਾ ਮਨ ਵੀ ਬਹੁਤ ਦੁਖੀ ਹੋਇਆ। ਕੁੰਡਾ ਸਿਉਂ ਦੁਖੀ ਮਨ ਨਾਲ ਆਪਣੇ ਘਰੋਂ ਉੱਠਿਆ ਤੇ ਆਪਣੇ ਖੇਤਾਂ ਵਿੱਚ ਗੇੜਾ ਮਾਰਨ ਚਲਾ ਗਿਆ। ਖੇਤ ਜਾਂਦੇ ਸਮੇਂ ਰਸਤੇ ਵਿੱਚ ਇੱਕ ਸੁੰਨੀ ਜਗ੍ਹਾ ਸੀ, ਜਿਸ ਥਾਂ 'ਤੇ ਬਹੁਤ ਸਾਰੀਆਂ ਕਿੱਕਰਾਂ ਸਨ। ਉਸ ਥਾਂ ਨੂੰ ਜਦੋਂ ਕੁੰਡਾ ਸਿਉਂ ਨੇ ਦੇਖਿਆ ਤਾਂ ਬਹੁਤ ਹੈਰਾਨ ਹੋਇਆ, ਕਿਉਂਕਿ ਉਸ ਥਾਂ 'ਤੇ ਇੱਕ ਔਰਤ ਪਈ ਸੀ ਖੂਨ ਨਾਲ ਲੱਥਪੱਥ, ਜੋ ਮਰ ਚੁੱਕੀ ਸੀ ਤੇ ਉਸ ਔਰਤ ਦੇ ਉੱਪਰ ਉਸ ਦਾ ਇੱਕ ਬੱਚਾ ਪਿਆ ਦੁੱਧ ਚੁੰਘ ਰਿਹਾ ਸੀ, ਜੋ ਬਹੁਤ ਛੋਟਾ ਸੀ। ਜਿਸ ਨੂੰ ਦੇਖ ਕੇ ਕੁੰਡਾ ਸਿਉਂ ਦਾ ਦਿਲ ਪੀਸਿਆ ਗਿਆ। ਇਹ ਸਭ ਦੇਖ ਕੇ ਕੁੰਡਾ ਸਿਉਂ ਆਪਣੇ ਘਰ ਨੂੰ ਵਾਪਸ ਆ ਗਿਆ ਤੇ ਦੁਖੀ ਮਨ ਨਾਲ ਆਪਣੇ ਕਮਰੇ ਵਿੱਚ ਪੈ ਗਿਆ। ਕੁੰਡਾ ਸਿਉਂ ਦੀ ਨੂੰਹ ਪੰਜਾਬ ਕੌਰ ਇਹ ਸਭ ਦੇਖ ਰਹੀ ਸੀ ਤੇ ਫਿਰ ਪੰਜਾਬ ਕੌਰ ਨੇ ਆ ਕੇ ਆਪਣੇ ਸਹੁਰਾ ਕੁੰਡਾ ਸਿਉਂ ਨੂੰ ਪੁੱਛਿਆ ਕਿ ਬਾਪੂ ਜੀ, ਤੁਸੀਂ ਪਰੇਸ਼ਾਨ ਕਿਸ ਗੱਲ ਤੋਂ ਹੋ? ਕੁੰਡਾ ਸਿਉਂ ਨੇ ਕਿਹਾ, ਧੀਏ, ਆਪਣੀ ਬਾਹਰਲੀ ਵਾੜੇ ਵਿੱਚ ਇੱਕ ਮਰੀ ਹੋਈ ਔਰਤ ਪਈ ਤੇ ਉਸ ਉੱਪਰ ਉਸ ਦਾ ਛੋਟਾ ਜਿਹਾ ਬੱਚਾ ਪਿਆ ਦੁੱਧ ਚੁੰਘ ਰਿਹਾ ਹੈ, ਜਿਸ ਨੂੰ ਦੇਖ ਕੇ ਮੇਰਾ ਮਨ ਉਦਾਸ ਹੋਇਆ ਹੈ। ਪਤਾ ਨਹੀਂ ਇਹ ਸਭ ਕੁਝ ਕਰਕੇ ਉਹਨਾਂ ਜ਼ਾਲਮਾਂ ਨੂੰ ਕੀ ਮਿਲ ਗਿਆ, ਬੱਚਾ ਬਹੁਤ ਛੋਟਾ ਹੈ। ਪੰਜਾਬ ਕੌਰ ਨੇ ਕਿਹਾ, ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਕੁੰਡਾ ਸਿਉਂ ਨੇ ਕਿਹਾ, ਧੀਏ, ਮੈਂ ਚਾਹੁੰਦਾ ਹਾਂ ਕਿ ਤੂੰ ਉਸ ਬੱਚੇ ਦਾ ਪਾਲਣ ਪੋਸ਼ਣ ਕਰ ਲਵੇਂ ਤਾਂ ਵਿਚਾਰਾ ਮਾਸੂਮ ਬੱਚਾ ਬਚ ਜਾਵੇਗਾ। ਇਹ ਸਭ ਕੁਝ ਸੁਣ ਕੇ ਪੰਜਾਬ ਕੌਰ ਅੰਦਰ ਚਲੀ ਗਈ ਤੇ ਅੰਦਰੋਂ ਇੱਕ ਨਵਾਂ ਖੱਦਰ ਦਾ ਕੱਪੜਾ ਲੈ ਆਈ ਤੇ ਆਪਣੇ ਬਾਪੂ ਕੁੰਡਾ ਸਿਉਂ ਨੂੰ ਫੜਾ ਦਿੱਤਾ ਤੇ ਕਿਹਾ, ਚੱਲ ਬਾਪੂ। ਬਾਪੂ ਜੀ, ਜਿੱਥੇ ਮੈਂ ਆਪਣੇ ਦੋ ਬੱਚਿਆਂ ਨੂੰ, ਬਚਨ ਸਿੰਘ ਤੇ ਨੇਕ ਸਿੰਘ ਨੂੰ ਪਾਲਦੀ ਹਾਂ, ਉਸ ਤਰ੍ਹਾਂ ਮੈਂ ਇਸ ਬੱਚੇ ਨੂੰ ਵੀ ਆਪਣਾ ਬੱਚਾ ਸਮਝ ਕੇ ਪਾਲ ਲਊਂਗੀ। ਤੁਸੀਂ ਉਸ ਨੂੰ ਇਸ ਖੱਦਰ ਦੇ ਕੱਪੜੇ ਵਿੱਚ ਲਪੇਟ ਕੇ ਚੁੱਕ ਲਓ। ਇਹ ਸੁਣ ਕੇ ਕੁੰਡਾ ਸਿਉਂ ਬਹੁਤ ਖੁਸ਼ ਹੋਇਆ ਤੇ ਉਸ ਸਮੇਂ ਹੀ ਬੱਚੇ ਨੂੰ ਲੈਣ ਲਈ ਕਾਹਲੀ-ਕਾਹਲੀ ਆਪਣੇ ਬਾਹਰਲੇ ਵਾੜੇ ਵੱਲ ਚੱਲ ਪਿਆ। ਫਿਰ ਜਲਦੀ ਹੀ ਉੱਥੇ ਪਹੁੰਚ ਕੇ ਕੁੰਡਾ ਸਿਉਂ ਨੇ ਉਸ ਬੱਚੇ ਨੂੰ ਚੁੱਕ ਲਿਆ ਤੇ ਜੋ ਕੱਪੜਾ ਪੰਜਾਬ ਕੌਰ ਨੇ ਦਿੱਤਾ ਸੀ, ਉਸ ਵਿੱਚ ਲਪੇਟ ਲਿਆ ਤੇ ਜਲਦੀ-ਜਲਦੀ ਆਪਣੇ ਘਰ ਨੂੰ ਵਾਪਸ ਹੋ ਗਿਆ। ਕੁੰਡਾ ਸਿਉਂ ਨੇ ਘਰ ਵਾਪਸ ਆ ਕੇ ਆਪਣੀ ਨੂੰਹ ਨੂੰ ਛੋਟਾ ਜਿਹਾ ਬੱਚਾ ਫੜਾ ਦਿੱਤਾ ਤੇ ਪੰਜਾਬ ਕੌਰ ਨੇ ਉਸ ਬੱਚੇ ਨੂੰ ਫੜ ਕੇ ਸਾਫ਼ ਪਾਣੀ ਨਾਲ ਨਹਾਇਆ ਤੇ ਸਾਫ਼ ਕੱਪੜੇ ਪਾਏ ਤੇ ਫਿਰ ਜਲਦੀ-ਜਲਦੀ ਉਸ ਨਾਲ ਉਸ ਬੱਚੇ ਨੂੰ ਦੁੱਧ ਪਿਆਉਣ ਲੱਗੀ, ਜਿਸ ਨੂੰ ਦੇਖ ਕੇ ਕੁੰਡਾ ਸਿਉਂ ਬਹੁਤ ਖੁਸ਼ ਹੋਇਆ। ਉਸ ਨੇ ਪੰਜਾਬ ਕੌਰ ਨੂੰ ਕਿਹਾ ਕਿ ਭਾਈ, ਆਪਾਂ ਇਸ ਛੋਟੇ ਜਿਹੇ ਬੱਚੇ ਦਾ ਨਾਮ ਕੀ ਰੱਖੀਏ? ਤਾਂ ਪੰਜਾਬ ਕੌਰ ਨੇ ਕਿਹਾ, ਬਾਪੂ ਜੀ, ਨਾਮ ਤਾਂ ਤੁਸੀਂ ਰੱਖ ਹੀ ਦਿੱਤਾ। ਇਹ ਸੁਣ ਕੇ ਕੁੰਡਾ ਸਿਉਂ ਸੋਚਣ ਲੱਗ ਪਿਆ, ਮੈਂ ਕੀ ਨਾਮ ਰੱਖਿਆ ਮੈਂ? ਤਾਂ ਪੰਜਾਬ ਕੌਰ ਨੇ ਕਿਹਾ, ਆਪਾਂ ਇਸ ਬੱਚੇ ਦਾ ਨਾਮ ਕੀ ਰੱਖੀਏ?
ਪੰਜਾਬ ਕੌਰ ਨੇ ਕਿਹਾ, "ਬਾਪੂ ਜੀ, ਆਪਾਂ ਇਸ ਬੱਚੇ ਦਾ ਨਾਮ ਰੱਖਾਂਗੇ, ਜਿਵੇਂ ਤੁਸੀਂ ਕਹਿ ਰਿਹਾ ਨਾ ਛੋਟਾ ਜਿਹਾ ਬੱਚਾ, ਉਸੇ ਤਰ੍ਹਾਂ ਬੱਚੇ ਦਾ ਨਾਮ ਛੋਟਾ ਸਿੰਘ।" ਪੰਜਾਬ ਕੌਰ ਤੇ ਰਾਮ ਸਿੰਘ ਛੋਟਾ ਸਿੰਘ ਨੂੰ ਵੀ ਆਪਣੇ ਬੱਚਿਆਂ ਬਚਨ ਸਿੰਘ ਤੇ ਨੇਕ ਸਿੰਘ ਨੇ ਬਰਾਬਰੀ ਹੀ ਰੱਖਦੇ ਸਨ। ਇਹ ਸਭ ਦੇਖ ਕੇ ਘੁੰਡਾ ਸਿਉਂ ਬਹੁਤ ਖੁਸ਼ ਹੋ ਗਿਆ। ਘੁੰਡਾ ਸਿਉਂ ਬਹੁਤ ਹੀ ਮਿਹਨਤੀ ਇਨਸਾਨ ਸੀ। ਘੁੰਡਾ ਸਿਉਂ ਨੇ ਦਿਨ ਰਾਤ ਮਿਹਨਤ ਕਰਕੇ ਆਪਣਾ ਬਹੁਤ ਨਾਮ ਕਮਾਇਆ ਹੋਇਆ ਸੀ। ਪਿੰਡ ਵਿੱਚ ਹਰ ਕਿਸੇ ਦੀ ਮਦਦ ਕਰਦਾ ਸੀ। ਇਹੀ ਸਾਰੇ ਗੁਣ ਘੁੰਡਾ ਸਿਉਂ ਦੇ ਪੁੱਤਰ ਰਾਮ ਸਿੰਘ ਵਿੱਚ ਵੀ ਸਨ। ਪਿੰਡ ਦੇ ਸਾਰੇ ਲੋਕ ਰਾਮ ਸਿੰਘ ਨੂੰ ਸਤਿਕਾਰ ਨਾਲ ਰਾਮ ਸਿਉਂ ਕਹਿ ਕੇ ਬੁਲਾਉਂਦੇ ਸਨ, ਕਿਉਂਕਿ ਘੁੰਡਾ ਸਿਉਂ ਨੇ ਮਿਹਨਤ ਕਰਕੇ ਜੋ ਇੱਜ਼ਤ ਤੇ ਪੈਸਾ ਕਮਾਇਆ ਸੀ, ਉਸ ਨਾਲ ਉਹ ਦੋਵੇਂ ਹਰ ਕਿਸੇ ਦੀ ਮਦਦ ਕਰਦੇ ਸਨ। ਇਸ ਤਰ੍ਹਾਂ ਕਾਰਨ ਪਿੰਡ ਦੇ ਸਾਰੇ ਲੋਕ ਦੋਵੇਂ ਪਿਓ ਪੁੱਤਰਾਂ ਦੀ ਬਹੁਤ ਇੱਜ਼ਤ ਕਰਦੇ ਸਨ। ਇਸ ਤਰ੍ਹਾਂ ਥੋੜ੍ਹੇ ਸਮੇਂ ਵਿੱਚ ਹੀ ਰਾਮ ਸਿੰਘ ਨੇ ਬਹੁਤ ਤਰੱਕੀ ਕਰ ਲਈ। ਇਸ ਤਰੱਕੀ ਨੂੰ ਦੇਖ ਕੇ ਪੰਜਾਬ ਕੌਰ ਰਾਮ ਸਿੰਘ ਨੂੰ ਕਹਿੰਦੀ ਕਿ ਆਪਣੇ ਛੋਟੇ ਸਿੰਘ ਦੀ ਕਿਸਮਤ ਬਹੁਤ ਤੇਜ਼ ਹੈ, ਇਸ ਦੇ ਆਉਣ ਨਾਲ ਆਪਣੀ ਸਾਰੀ ਦੀ ਕਿਸਮਤ ਹੀ ਬਦਲ ਗਈ। ਫਿਰ ਦੋਵੇਂ ਪਤੀ ਪਤਨੀ ਗੱਲਾਂ ਕਰਦੇ ਇਹ ਕਹਿ ਦਿੰਦੇ ਕਿ ਸਾਨੂੰ ਛੋਟਾ ਸਿੰਘ ਨੂੰ ਪਾਲਣ ਪੋਸ਼ਣ ਦਾ ਪੁੰਨ ਮਿਲਿਆ ਹੈ, ਇਸ ਲਈ ਅਸੀਂ ਥੋੜ੍ਹੇ ਸਮੇਂ ਵਿੱਚ ਹੀ ਬਹੁਤ ਤਰੱਕੀ ਕਰ ਲਈ ਹੈ ਤੇ ਬਹੁਤ ਸਾਰੀ ਜ਼ਮੀਨ ਜਾਇਦਾਦ ਬਣਾ ਲਈ। ਇਸ ਤਰ੍ਹਾਂ ਸਮਾਂ ਵਧੀਆ ਚੱਲਦਾ ਗਿਆ, ਆਪਣੀ ਚਾਲ ਚੱਲਦਾ ਗਿਆ। ਤਿੰਨੋਂ ਬੱਚੇ ਵੱਡੇ ਹੋ ਗਏ। ਬੱਚੇ ਵੱਡੇ ਹੋਏ ਤਾਂ ਸਮੇਂ ਨੇ ਆਪਣੀ ਕਰਵਟ ਬਦਲੀ। ਬਚਨ ਸਿੰਘ ਤੇ ਨੇਕ ਸਿੰਘ ਗਲਤ ਸੰਗਤ ਵਿੱਚ ਪੈ ਗਏ। ਬਚਨ ਸਿੰਘ ਬਹੁਤ ਹੀ ਗੁੱਸੇ ਵਾਲਾ ਸੀ ਤੇ ਨੇਕ ਸਿੰਘ ਵੀ ਘੱਟ ਨਹੀਂ ਕਹਾਉਂਦਾ ਸੀ। ਘਰ ਵਿੱਚ ਚੰਗਾ ਪੈਸਾ ਹੋਣ ਕਰਕੇ ਦੋਵੇਂ ਭਰਾਵਾਂ ਨੇ ਆਪਣੀਆਂ-ਆਪਣੀਆਂ ਟੋਲੀਆਂ ਬਣਾ ਲਈਆਂ। ਦੋਵੇਂ ਭਰਾ ਸਵੇਰੇ ਹੀ ਘਰੋਂ ਚਲੇ ਜਾਂਦੇ, ਆਪਣੇ-ਆਪਣੇ ਦੋਸਤਾਂ ਨਾਲ ਰਲ ਕੇ ਸ਼ਰਾਬਾਂ ਪੀਂਦੇ, ਪਿੰਡ ਦੇ ਲੋਕਾਂ ਨਾਲ ਲੜ ਪੈਂਦੇ। ਪਿੰਡ ਦੇ ਲੋਕ ਰਾਮ ਸਿੰਘ ਦੀ ਬਹੁਤ ਇੱਜ਼ਤ ਕਰਦੇ ਸਨ, ਇਸ ਲਈ ਪਿੰਡ ਦੇ ਲੋਕ ਰਾਮ ਸਿੰਘ ਨੂੰ ਸਿਆਣਾ ਤੇ ਸਹਿਜਤਾ ਨੂੰ ਦੇਖ ਕੇ ਬਚਨ ਸਿੰਘ ਤੇ ਨੇਕ ਸਿੰਘ ਨੂੰ ਵੀ ਕੁਝ ਨਹੀਂ ਕਹਿੰਦੇ। ਦੋਵੇਂ ਭਰਾਵਾਂ ਦੇ ਕੁਝ ਕੌਲੀ ਯਾਰ ਵੀ ਸਨ ਜੋ ਦੋਵੇਂ ਭਰਾਵਾਂ ਦੇ ਸਿਰ ਤੋਂ ਸ਼ਰਾਬ ਪੀਂਦੇ ਤੇ ਫਿਰ ਦੋਵੇਂ ਭਰਾ ਆਪਸ ਵਿੱਚ ਲੜਾ ਦਿੰਦੇ। ਇਹ ਸਭ ਦੇਖ ਕੇ ਰਾਮ ਸਿੰਘ ਦਾ ਮਨ ਬਹੁਤ ਉਦਾਸ ਹੁੰਦਾ, ਪਰੰਤੂ ਇਸ ਤੋਂ ਉਲਟ ਛੋਟਾ ਸਿੰਘ, ਜੋ ਬਹੁਤ ਮਿਹਨਤੀ ਤੇ ਆਗਿਆਕਾਰੀ ਪੁੱਤਰ ਸੀ, ਰਾਮ ਸਿੰਘ ਦੋਵੇਂ ਭਰਾਵਾਂ ਨੂੰ ਗਲਤ ਸੰਗਤ ਵਿੱਚ ਪਾਇਆਂ ਨੂੰ ਦੇਖ ਕੇ ਬਹੁਤ ਦੁਖੀ ਹੁੰਦਾ। ਇੱਕ ਦਿਨ ਰਾਮ ਸਿੰਘ ਆਪਣੇ ਦੋਸਤ ਕੋਲ ਦੋਵੇਂ ਭਰਾਵਾਂ ਬਾਰੇ ਗੱਲ ਕਰ ਰਿਹਾ ਸੀ, ਕਿਹਾ ਕਿ ਮੈਂ ਆਪਣੇ ਪੁੱਤਰਾਂ ਨੂੰ ਸਮਝਾ-ਸਮਝਾ ਕੇ ਥੱਕ ਗਿਆ ਹਾਂ, ਪਰੰਤੂ ਉਹ ਦੋਵੇਂ ਕਿਸੇ ਲਾਈਨ 'ਤੇ ਨਹੀਂ ਆ ਰਹੇ। ਹੁਣ ਮੈਂ ਦੱਸੋ ਕੀ ਕਰਾਂ? ਰਾਮ ਸਿੰਘ ਦੇ ਦੋਸਤ ਕੁਝ ਦੇਰ ਸੋਚਣ ਤੋਂ ਬਾਅਦ ਕਿਹਾ, ਰਾਮ ਸਿਆਂ, ਤੂੰ ਇਵੇਂ ਕਰ, ਦੋਵਾਂ ਦਾ ਵਿਆਹ ਕਰ ਦੇ, ਕਿਉਂਕਿ ਜਦੋਂ ਇਹਨਾਂ ਦੇ ਗਲ ਕਬੀਲਦਾਰੀ ਦਾ ਬੋਝ ਪਏਗੂ, ਇਹ ਆਪੇ ਹੀ ਸੁਧਰ ਜਾਣਗੇ। ਰਾਮ ਸਿੰਘ ਨੇ ਕੁਝ ਦਿਨ ਇਸ ਗੱਲ ਬਾਰੇ ਸੋਚਦਾ ਰਿਹਾ। ਫਿਰ ਰਾਮ ਸਿੰਘ ਨੇ ਪੰਜਾਬ ਕੌਰ ਨਾਲ ਸਲਾਹ ਮਸ਼ਵਰਾ ਕਰਕੇ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੂੰ ਕਿਹਾ ਕਿ ਤੁਸੀਂ ਮੇਰੇ ਪੁੱਤਰਾਂ ਦਾ ਸਾਕ ਕਰਾਓ। ਰਾਮ ਸਿੰਘ ਕੋਲ ਬਹੁਤ ਸਾਰੀ ਜਾਇਦਾਦ ਸੀ, ਬਹੁਤ ਸਾਰਾ ਪੈਸਾ ਸੀ। ਰਾਮ ਸਿੰਘ ਇੱਕ ਇਮਾਨਦਾਰ ਤੇ ਹਰ ਕਿਸੇ ਦੀ ਮਦਦ ਕਰਨ ਵਾਲਾ ਸੀ। ਰਾਮ ਸਿੰਘ ਕੋਲ ਜੇਕਰ ਕੋਈ ਮਦਦ ਲਈ ਆਉਂਦਾ ਤਾਂ ਉਹ ਹਰੇਕ ਦੀ ਮਦਦ ਕਰਦਾ ਸੀ। ਰਾਮ ਸਿੰਘ ਕੋਲ ਇੰਨਾ ਪੈਸਾ ਕਿ ਪਿੰਡ ਵਿੱਚ ਕਿਸੇ ਦੇ ਵੀ ਵਿਆਹ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਸਾਰੇ ਪਿੰਡ ਵਾਲੇ ਰਾਮ ਸਿੰਘ ਤੋਂ ਹੀ ਵਿਆਜ 'ਤੇ ਪੈਸੇ ਲੈਂਦੇ ਸਨ, ਕਿਉਂਕਿ ਰਾਮ ਸਿੰਘ ਦਾ ਵਿਆਜ ਵੀ ਜਾਇਜ਼ ਸੀ। ਕਿਸੇ ਨੂੰ ਵੀ ਕਦੇ ਵੀ ਵੱਧ ਘੱਟ ਵਿਆਜ ਨਹੀਂ ਲਾਉਂਦਾ ਸੀ। ਇਸ ਲਈ ਬਚਨ ਸਿੰਘ ਤੇ ਨੇਕ ਸਿੰਘ ਦਾ ਰਿਸ਼ਤਾ ਵੀ ਥੋੜ੍ਹੇ ਸਮੇਂ ਵਿੱਚ ਹੀ ਹੋ ਗਿਆ। ਦੋਵਾਂ ਭਰਾਵਾਂ ਦਾ ਰਿਸ਼ਤਾ ਵੀ ਇੱਕੋ ਘਰ ਦੀਆਂ ਦੋ ਸਕੀਆਂ ਭੈਣਾਂ ਨਾਲ ਹੋ ਗਿਆ। ਘਰ ਵਿੱਚ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਸੀ। ਸਾਰੇ ਘਰ ਵਿੱਚ ਚਹਿਲ-ਪਹਿਲ ਸੀ। ਪੰਜਾਬ ਕੌਰ ਵੀ ਬਹੁਤ ਖੁਸ਼ ਸੀ। ਪੰਜਾਬ ਕੌਰ ਨੇ ਆਪਣੀਆਂ ਨੂੰਹਾਂ ਲਈ ਬਹੁਤ ਸਾਰੇ ਗਹਿਣੇ ਕਰਵਾਏ, ਬਹੁਤ ਹੀ ਸੋਹਣੇ-ਸੋਹਣੇ ਸੂਟ ਖਰੀਦੇ। ਹੱਸੀ-ਖੁਸ਼ੀ ਵਿਆਹ ਸੰਪੰਨ ਹੋ ਗਿਆ। ਬਚਨ ਸਿੰਘ ਤੇ ਘਰਵਾਲੀ ਦਾ ਨਾਮ ਮੁਕੰਦ ਸਿੰਘ ਤੇ ਨੇਕ ਸਿੰਘ ਦੀ ਘਰਵਾਲੀ ਦਾ ਨਾਮ ਗਿਆਲੋ ਸੀ। ਰਾਮ ਸਿੰਘ ਦੀਆਂ ਦੋਵੇਂ ਨੂੰਹਾਂ ਬਹੁਤ ਵਧੀਆ ਸੁਭਾਅ ਦੀਆਂ ਸਨ। ਮੁਕੰਦੋ ਬਹੁਤ ਹੁਸ਼ਿਆਰ ਤੇ ਸਮਝਦਾਰ ਸੀ ਤੇ ਥੋੜ੍ਹੀ ਭੋਲੀ-ਭਾਲੀ ਤੇ ਹਰ ਕਿਸੇ ਨੂੰ ਆਪਣਾ ਸਮਝਣ ਵਾਲੀ ਸੀ। ਦੋਵੇਂ ਭੈਣਾਂ ਨੇ ਘਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਸੰਭਾਲਿਆ। ਸਮਾਂ ਬਹੁਤ ਵਧੀਆ ਚੱਲਦਾ ਸੀ। ਬਚਨ ਸਿੰਘ ਤੇ ਨੇਕ ਸਿੰਘ ਦੋਵੇਂ ਦੇ ਬੱਚੇ ਹੋਏ। ਘਰ ਵਿੱਚ ਰੌਣਕ ਵਧ ਗਈ। ਸਾਰਾ ਪਰਿਵਾਰ ਇੱਕ ਮਿੱਕ ਤੇ ਹੱਸਦੇ ਖੇਡਦੇ ਰਹਿੰਦੇ ਸੀ। ਪਰੰਤੂ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਘਰ ਵਿੱਚ ਕੁੰਡਾ ਸਿਉਂ ਸਵਰਗਵਾਸ ਸਿਧਾਰ ਗਏ। ਸਾਰਾ ਪਰਿਵਾਰ ਬਹੁਤ ਦੁਖੀ। ਪਿੰਡ ਦੇ ਸਾਰੇ ਲੋਕ ਰਾਮ ਸਿੰਘ ਨੂੰ ਦਿਲਾਸਾ ਦੇ ਰਹੇ ਸਨ, ਪਰੰਤੂ ਰਾਮ ਸਿੰਘ ਬਹੁਤ ਉਦਾਸ ਸੀ ਤੇ ਕਹਿੰਦਾ ਕਿ ਮੇਰੀ ਜ਼ਿੰਦਗੀ ਵਿੱਚ ਇਹ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਫਿਰ ਪਿੰਡ ਦੇ ਭਾਈਚਾਰੇ ਨੇ ਕਿਹਾ, ਰਾਮ ਸਿਆਂ, ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣਾ ਪੈਂਦਾ, ਇਹ ਦੁਨੀਆ ਆਉਣ ਜਾਣ ਦਾ ਮੇਲਾ। ਇਸ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਛੋਟਾ ਸਿੰਘ ਵੀ ਵੱਡਾ ਹੋ ਗਿਆ। ਛੋਟਾ ਸਿੰਘ ਘਰ ਦਾ ਸਾਰਾ ਕੰਮ ਕਰਦਾ, ਜਿਵੇਂ ਕਿ ਮੱਝਾਂ ਸੰਭਾਲਣੀਆਂ। ਰਾਮ ਸਿੰਘ ਆਪਣੀ ਸਾਰੀ ਪੈਲੀ ਵੰਡਾਈ ਦੇ ਦਿੰਦਾ ਹੁੰਦਾ ਸੀ। ਉਸਦੀ ਜੋ ਵੀ ਵੰਡਾਈ ਹੁੰਦੀ ਸੀ, ਉਹ ਵੀ ਛੋਟਾ ਸਿੰਘ ਹੀ ਵੰਡਾ ਕੇ ਲਿਆਉਂਦਾ ਸੀ। ਹੋਰ ਵੀ ਘਰ ਵਿੱਚ ਜਿਹੜੇ ਨਿੱਕੇ-ਮੋਟੇ ਕੰਮ ਹੁੰਦੇ ਸਨ, ਉਹ ਸਾਰੇ ਛੋਟਾ ਸਿੰਘ ਹੀ ਕਰਦਾ ਸੀ, ਕਿਉਂਕਿ ਬਚਨ ਸਿੰਘ ਤੇ ਨੇਕ ਸਿੰਘ ਨੂੰ ਘਰ ਦੇ ਕੰਮਾਂ ਦੀ ਕੋਈ ਖਾਸ ਦਿਲਚਸਪੀ ਨਹੀਂ ਸੀ। ਉਹ ਦੋਵੇਂ ਤਾਂ ਆਪਣੇ ਦੋਸਤਾਂ ਨਾਲ ਟੋਲੀਆਂ ਬਣਾ ਕੇ ਫਿਰਦੇ ਰਹਿੰਦੇ ਸਨ। ਰਾਮ ਸਿੰਘ ਨੂੰ ਆਪਣੇ ਪਰਿਵਾਰ ਦੀ ਬਹੁਤ ਫਿਕਰ ਰਹਿੰਦੀ ਸੀ, ਕਿਉਂਕਿ ਬਚਨ ਤੇ ਨੇਕ ਦੂਜਿਆਂ ਦੀਆਂ ਗੱਲਾਂ ਵਿੱਚ ਛੇਤੀ ਆ ਜਾਂਦੇ ਸਨ, ਫਿਰ ਘਰ ਵਿੱਚ ਕਲੇਸ਼ ਕਰ ਲੈਂਦੇ ਸਨ। ਬਚਨ ਤੇ ਨੇਕ ਨੂੰ ਪਿੰਡ ਦੇ ਲੋਕਾਂ ਤੋਂ ਇਹ ਵੀ ਪਤਾ ਲੱਗਿਆ ਸੀ ਕਿ ਛੋਟਾ ਸਿੰਘ ਸਾਡਾ ਸਕਾ ਭਰਾ ਨਹੀਂ ਹੈ। ਲੋਕਾਂ ਨੇ ਦੋਨੇ ਭਰਾਵਾਂ ਨੂੰ ਬਹੁਤ ਮਿੱਠੀਆਂ ਪੁੱਠੀਆਂ ਸਿੱਧੀਆਂ ਗੱਲਾਂ ਸਿਖਾਈਆਂ, ਜਿਸ ਕਰਕੇ ਬਚਨ ਤੇ ਨੇਕ ਘਰ ਵਿੱਚ ਕਲੇਸ਼ ਕਰਦੇ ਸੀ।
ਜਿਸ ਨੂੰ ਦੇਖ ਕੇ ਰਾਮ ਸਿੰਘ ਤੇ ਪੰਜਾਬ ਕੌਰ ਬਹੁਤ ਦੁਖੀ ਹੁੰਦੇ। ਫਿਰ ਇੱਕ ਦਿਨ ਰਾਮ ਸਿੰਘ ਤੇ ਪੰਜਾਬ ਕੌਰ ਨੇ ਸਲਾਹ ਕੀਤੀ, ਕਿਉਂ ਨਾ ਆਪਾਂ ਛੋਟਾ ਸਿੰਘ ਦੇ ਨਾਮ 'ਤੇ ਥੋੜ੍ਹੀ ਬਹੁਤੀ ਜਾਇਦਾਦ ਕਰਵਾ ਦੇਈਏ, ਕਿਉਂਕਿ ਰਾਮ ਸਿੰਘ ਤੇ ਪੰਜਾਬ ਕੌਰ ਛੋਟਾ ਸਿੰਘ ਨੂੰ ਆਪਣਾ ਹੀ ਬੱਚਾ ਸਮਝਦੇ ਸਨ। ਦੋਵੇਂ ਪਤੀ ਪਤਨੀ ਨੇ ਛੋਟਾ ਸਿੰਘ ਨਾਲ ਕਦੇ ਵੀ ਕੋਈ ਭੇਦਭਾਵ ਨਹੀਂ ਕੀਤਾ ਸੀ। ਜਦੋਂ ਜਾਇਦਾਦ ਨਾਮ ਕਰਵਾਉਣ ਦੀ ਗੱਲ ਦਾ ਬਚਨ ਸਿੰਘ ਨੂੰ ਪਤਾ ਲੱਗਾ, ਉਹ ਬਹੁਤ ਗੁੱਸਾ ਹੋਇਆ ਤੇ ਘਰ ਵਿੱਚ ਕਲੇਸ਼ ਪਾ ਲਿਆ। ਬਚਨ ਸਿੰਘ ਛੋਟਾ ਸਿੰਘ ਨੂੰ ਕਹਿੰਦਾ, ਜੇਕਰ ਤੇਰੇ ਨਾਮ ਜ਼ਮੀਨ ਜਾਇਦਾਦ ਲਵਾ ਦਿੱਤੀ, ਮੈਂ ਤੈਨੂੰ ਜਾਨੋਂ ਮਾਰ ਦਿਊਂ। ਇਹ ਸੁਣ ਕੇ ਵਿਚਾਰਾ ਛੋਟਾ ਸਿੰਘ ਡਰ ਗਿਆ ਤੇ ਘਰ ਛੱਡ ਕੇ ਭੱਜ ਗਿਆ। ਇਸ ਗੱਲ ਦਾ ਰਾਮ ਸਿੰਘ ਤੇ ਪੰਜਾਬ ਕੌਰ ਨੂੰ ਬਹੁਤ ਦੁੱਖ ਹੋਇਆ। ਪੰਜਾਬ ਕੌਰ ਸਾਰਾ ਦਿਨ ਰੋਂਦੀ ਰਹਿੰਦੀ, ਹਰ ਕਿਸੇ ਨੂੰ ਪੁੱਛਦੀ ਰਹਿੰਦੀ, ਕਿਸੇ ਨੂੰ ਮੇਰੇ ਛੋਟੇ ਪੁੱਤਰ ਨਹੀਂ ਮਿਲਿਆ। ਤੇ ਰਾਤ ਨੂੰ ਜਦੋਂ ਸਾਰਾ ਪਰਿਵਾਰ ਸੌਂ ਜਾਂਦਾ ਤਾਂ ਪੰਜਾਬ ਕੌਰ ਆਪਣੇ ਵੱਡੇ ਪੋਤਰੇ ਮਹਿੰਦਰ ਸਿੰਘ ਨੂੰ ਨਾਲ ਲੈ ਕੇ ਆਪਣੇ ਲਾਗਲੇ ਪਿੰਡਾਂ ਵਿੱਚ ਭਾਲ ਕੇ ਆਉਂਦੇ, ਪਰੰਤੂ ਛੋਟਾ ਸਿੰਘ ਦਾ ਕੋਈ ਪਤਾ ਨਾ ਲੱਗਿਆ। ਕਈ ਸਾਲ ਰਾਮ ਸਿੰਘ ਤੇ ਪੰਜਾਬ ਕੌਰ ਇਸ ਤਰ੍ਹਾਂ ਆਪਣੇ ਪੁੱਤਰ ਨੂੰ ਮਿਲਣ ਲਈ ਤਰਸਦੇ ਰਹੇ। ਫਿਰ ਇੱਕ ਦਿਨ ਕਿਸੇ ਨੇ ਦੱਸਿਆ ਕਿ ਤੁਹਾਡਾ ਛੋਟਾ ਸਿੰਘ ਰੱਤੇ ਖੇੜੇ ਨਾਂ ਦੇ ਪਿੰਡ ਵਿੱਚ ਕਿਸੇ ਜ਼ਿਮੀਂਦਾਰ ਦੇ ਘਰ ਸੀਰੀ ਰਲ ਰਿਹਾ ਹੈ। ਇਹ ਸੁਣ ਕੇ ਰਾਮ ਸਿੰਘ ਤੇ ਪੰਜਾਬ ਕੌਰ ਬਹੁਤ ਦੁਖੀ ਹੋਏ ਤੇ ਉਹਨਾਂ ਨੇ ਬਚਨ ਸਿੰਘ ਨੂੰ ਕਿਹਾ ਕਿ ਤੇਰੀ ਵਜ੍ਹਾ ਕਰਕੇ ਅੱਜ ਸਾਡੇ ਪੁੱਤਰ ਦਾ ਇਹ ਹਾਲ ਹੈ। ਪਰੰਤੂ ਬਚਨ ਸਿੰਘ ਦਾ ਇਸ ਗੱਲ ਦਾ ਕੋਈ ਅਸਰ ਨਾ ਹੋਇਆ, ਸਗੋਂ ਕਹਿੰਦਾ, ਤੁਸੀਂ ਕੀ ਲੈਣਾ, ਉਹ ਜਿੱਥੇ ਮਰਦਾ ਮਰੇ। ਰਾਮ ਸਿੰਘ ਨੇ ਆਪਣੇ ਉਸ ਦੋਸਤ ਬਚਿੱਤਰ ਸਿੰਘ ਨੂੰ ਕਿਹਾ ਕਿ ਤੂੰ ਛੋਟਾ ਸਿੰਘ ਨੂੰ ਪਿੰਡ 'ਚ ਵਾਪਸ ਲੈ ਆ, ਉਸ ਜ਼ਮੀਂਦਾਰ ਦਾ ਜੋ ਵੀ ਪੈਸਾ ਧੇਲਾ ਬਣਦਾ ਉਸ ਨੂੰ ਦੇ ਆ। ਬਚਿੱਤਰ ਸਿੰਘ ਨੇ ਇਵੇਂ ਹੀ ਕੀਤਾ। ਉਸ ਜ਼ਮੀਂਦਾਰ ਦਾ ਜੋ ਵੀ ਪੈਸਾ ਧੇਲਾ ਬਣਦਾ ਸੀ, ਉਹ ਦੇ ਆਇਆ। ਛੋਟਾ ਸਿੰਘ ਨੂੰ ਆਪਣੇ ਨਾਲ ਆਪਣੇ ਪਿੰਡ ਵਿੱਚ ਲੈ ਆਇਆ ਸੀ। ਪਰੰਤੂ ਛੋਟਾ ਸਿੰਘ ਘਰ ਵਾਪਸ ਨਾ ਆਇਆ। ਛੋਟਾ ਸਿੰਘ ਦੇ ਪਿੰਡ ਆਉਣ 'ਤੇ ਪੰਜਾਬ ਕੌਰ ਦੇ ਮਨ ਨੂੰ ਥੋੜ੍ਹੀ ਤਸੱਲੀ ਹੋ ਗਈ ਕਿ ਛੋਟਾ ਸਿੰਘ ਠੀਕ ਠਾਕ ਹੈ। ਪਰੰਤੂ ਉਸ ਦਾ ਬਹੁਤ ਮਨ ਦੁਖੀ ਹੋਇਆ ਜਦੋਂ ਪੰਜਾਬ ਕੌਰ ਛੋਟਾ ਸਿੰਘ ਨੂੰ ਕਿਸੇ ਨਾਲ ਦਿਹਾੜੀਆਂ ਵਾਂਗ ਕੰਮ ਕਰਦੇ ਵੇਖਿਆ, ਘਰ ਤੋਂ ਬਹੁਤ ਰੋਂਦੀ। ਛੋਟਾ ਸਿੰਘ ਬਹੁਤ ਹੀ ਮਿਹਨਤੀ ਸੀ। ਛੋਟਾ ਸਿੰਘ ਨੇ ਦਿਨ ਰਾਤ ਮਿਹਨਤ ਕੀਤੀ, ਆਪਣੇ ਲਈ ਇੱਕ ਘਰ ਬਣਾ ਲਿਆ। ਇਹ ਦੇਖ ਕੇ ਪੰਜਾਬ ਕੌਰ ਬਹੁਤ ਖੁਸ਼ ਹੋਈ। ਫਿਰ ਕੁਝ ਸਮੇਂ ਬਾਅਦ ਛੋਟਾ ਸਿੰਘ ਦਾ ਵਿਆਹ ਹੋ ਗਿਆ। ਵਿਆਹ ਦੇ ਸਾਰੇ ਕਾਰਜ ਵਿਹਾਰ ਪੰਜਾਬ ਕੌਰ ਨੇ ਪੂਰੇ ਕਰੇ, ਕੁਝ ਪੈਸੇ ਦਿੱਤੇ ਤੇ ਕਿਹਾ, ਤੁਸੀਂ ਦੋਵੇਂ ਆਪਣੇ ਘਰ ਚੰਗੀ ਤਰ੍ਹਾਂ ਸੰਭਾਲ ਲਓ। ਇਸ ਤਰ੍ਹਾਂ ਸਮਾਂ ਵਧੀਆ ਲੰਘਿਆ। ਛੋਟਾ ਸਿੰਘ ਬਹੁਤ ਮਿਹਨਤੀ ਸੀ। ਛੋਟਾ ਸਿੰਘ ਨੂੰ ਵਾਪਸ ਪਿੰਡ ਵਿੱਚ ਲਿਆਂਦਾ ਗਿਆ, ਪਰੰਤੂ ਛੋਟਾ ਸਿੰਘ ਘਰ ਵਾਪਸ ਨਾ ਆਇਆ। ਛੋਟਾ ਸਿੰਘ ਦੇ ਪਿੰਡ ਵਾਪਸ ਆਉਣ 'ਤੇ ਪੰਜਾਬ ਕੌਰ ਦੇ ਮਨ ਨੂੰ ਥੋੜ੍ਹੀ ਤਸੱਲੀ ਹੋ ਗਈ ਸੀ ਕਿ ਛੋਟਾ ਸਿੰਘ ਠੀਕ ਠਾਕ ਹੈ। ਪਰੰਤੂ ਉਸ ਦਾ ਮਨ ਬਹੁਤ ਦੁਖੀ ਹੁੰਦਾ ਜਦੋਂ ਪੰਜਾਬ ਕੌਰ ਛੋਟਾ ਸਿੰਘ ਨੂੰ ਕਿਸੇ ਨਾਲ ਦਿਹਾੜੀਆਂ ਵਾਂਗ ਕੰਮ ਕਰਦੇ ਨੂੰ ਵੇਖਦੇ ਤੇ ਘਰ ਆ ਕੇ ਦੁਖੀ ਹੁੰਦੀ, ਰੋਂਦੀ।
ਛੋਟਾ ਸਿੰਘ ਬਹੁਤ ਮਿਹਨਤੀ ਸੀ। ਛੋਟਾ ਸਿੰਘ ਨੇ ਦਿਨ ਰਾਤ ਮਿਹਨਤ ਕੀਤੀ, ਆਪਣੇ ਲਈ ਇੱਕ ਘਰ ਬਣਾ ਲਿਆ। ਇਹ ਦੇਖ ਕੇ ਪੰਜਾਬ ਕੌਰ ਬਹੁਤ ਹੀ ਖੁਸ਼ ਹੋਈ। ਫਿਰ ਕੁਝ ਸਮੇਂ ਬਾਅਦ ਛੋਟਾ ਸਿੰਘ ਦਾ ਵਿਆਹ ਹੋ ਗਿਆ। ਵਿਆਹ ਦੇ ਸਾਰੇ ਕਾਰਜ ਵਿਹਾਰ ਪੰਜਾਬ ਕੌਰ ਨੇ ਪੂਰੇ ਕਰੇ, ਕੁਝ ਪੈਸੇ ਦਿੱਤੇ ਤੇ ਕਿਹਾ, ਤੁਸੀਂ ਦੋਵੇਂ ਆਪਣੀ ਘਰ ਚੰਗੀ ਤਰ੍ਹਾਂ ਸੰਭਾਲੋ। ਇਸ ਤਰ੍ਹਾਂ ਕੁਝ ਸਮਾਂ ਵਧੀਆ ਲੰਘਿਆ। ਛੋਟਾ ਸਿੰਘ ਬਹੁਤ ਹੀ ਮਿਹਨਤੀ ਸੀ। ਉਸ ਨੂੰ ਆਪਣੇ ਘਰ ਪਰਿਵਾਰ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਛੋਟਾ ਸਿੰਘ ਆਪਣੀ ਪਤਨੀ ਨੂੰ ਕੋਈ ਸਮਾਨ ਨਹੀਂ ਲਿਆ ਕੇ ਦਿੰਦਾ ਸੀ। ਬਹੁਤ ਹੀ ਕੰਜੂਸ ਸੀ। ਪੈਸਾ ਲਾ ਕੇ ਤੇ ਬਿਲਕੁਲ ਵੀ ਰਾਜੀ ਨਹੀਂ ਸੀ, ਸਗੋਂ ਆਪਣੀ ਪਤਨੀ ਨਾਲ ਲੜ ਪੈਂਦਾ ਸੀ। ਉਸ ਨੂੰ ਕਹਿੰਦਾ ਸੀ, ਤੂੰ ਤਾਂ ਬਹੁਤ ਖਰਚ ਕਰਦੀ ਹੈ, ਮੈਥੋਂ ਨਹੀਂ ਇੰਨਾ ਖਰਚ ਹੁੰਦਾ। ਇਹ ਸਭ ਦੇਖ ਕੇ ਪੰਜਾਬ ਕੌਰ ਆਪਣੇ ਪੁੱਤਰ ਤੋਂ ਚੋਰੀ ਛੋਟਾ ਸਿੰਘ ਦੀ ਪਤਨੀ ਨੂੰ ਕੁਝ ਪੈਸੇ ਦੇ ਦਿੰਦੀ। ਇਸ ਤਰ੍ਹਾਂ ਕੁਝ ਸਮਾਂ ਲੰਘਿਆ, ਪਰੰਤੂ ਛੋਟਾ ਸਿੰਘ ਤੇ ਉਸਦੀ ਪਤਨੀ ਦੀ ਆਪਸ ਵਿੱਚ ਬਿਲਕੁਲ ਵੀ ਨਾ ਬਣੀ, ਕਿਉਂਕਿ ਛੋਟਾ ਸਿੰਘ ਦਿਨ ਰਾਤ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ ਸੀ, ਘਰ ਆਉਂਦਾ ਨਹੀਂ ਸੀ। ਇਸ ਲਈ ਛੋਟਾ ਸਿੰਘ ਦੀ ਪਤਨੀ ਵੀ ਛੋਟਾ ਸਿੰਘ ਨੂੰ ਛੱਡ ਕੇ ਆਪਣੇ ਪੇਕੇ ਪਿੰਡ ਚਲੀ ਗਈ ਤੇ ਮੁੜ ਕੇ ਕਦੇ ਵੀ ਵਾਪਸ ਨਾ ਆਈ। ਪਰੰਤੂ ਇਸ ਗੱਲ ਦੀ ਛੋਟਾ ਸਿੰਘ ਨੇ ਕੋਈ ਪਰਵਾਹ ਨਾ ਕੀਤੀ, ਬਸ ਆਪਣੀ ਮਿਹਨਤ ਜਾਰੀ ਰੱਖੀ। ਮਿਹਨਤ ਕਰਕੇ ਛੋਟਾ ਸਿੰਘ 2 ਕਿੱਲੇ ਜ਼ਮੀਨ ਬੈ ਲੈ ਲਈ। ਇਹ ਦੇਖ ਕੇ ਪੰਜਾਬ ਕੌਰ ਬਹੁਤ ਖੁਸ਼ ਹੋਈ। ਛੋਟਾ ਸਿੰਘ ਵੀ ਬਹੁਤ ਖੁਸ਼ ਸੀ। ਸਮੇਂ ਨੇ ਆਪਣੀ ਕਰਵਟ ਬਦਲੀ। ਰਾਮ ਸਿੰਘ ਤੇ ਪੰਜਾਬ ਕੌਰ ਦੇ ਘਰ ਵਿੱਚ ਦੁੱਖਾਂ ਦਾ ਪਹਾੜ ਡਿੱਗ ਪਿਆ, ਕਿਉਂਕਿ ਘਰ ਵਿੱਚ ਬਚਨ ਸਿੰਘ ਦੀ ਅਚਾਨਕ ਮੌਤ ਹੋ ਗਈ, ਜਿਸ ਨਾਲ ਸਾਰੇ ਪਰਿਵਾਰ ਦਾ ਬੁਰਾ ਹਾਲ ਸੀ। ਬਚਨ ਸਿੰਘ ਦੇ ਬੱਚੇ ਹਲੇ ਛੋਟੇ ਸੀ। ਜਵਾਨੀ ਭਰ ਵਿੱਚ ਇਸ ਤਰ੍ਹਾਂ ਪੁੱਤਰ ਦਾ ਚਲੇ ਜਾਣਾ ਸਾਰੇ ਪਰਿਵਾਰ ਲਈ ਇੱਕ ਬਹੁਤ ਵੱਡਾ ਘਾਟਾ ਸੀ, ਜਦੋਂ ਕਦੇ ਵੀ ਨਾ ਪੂਰਾ ਹੋਣ ਵਾਲਾ ਸੀ। ਜਦੋਂ ਇਸ ਗੱਲ ਦਾ ਛੋਟਾ ਸਿੰਘ ਨੂੰ ਪਤਾ ਲੱਗਿਆ, ਪੰਜਾਬ ਕੌਰ ਦੇ ਘਰ ਵਿੱਚ ਸੋਗ ਦੀ ਲਹਿਰ ਸੀ। ਜਦੋਂ ਇਸ ਗੱਲ ਦਾ ਛੋਟਾ ਸਿੰਘ ਨੂੰ ਪਤਾ ਲੱਗਿਆ ਤਾਂ ਛੋਟਾ ਸਿੰਘ ਉਸ ਸਮੇਂ ਹੀ ਆਪਣਾ ਸਾਰਾ ਗੁੱਸਾ ਭੁਲਾ ਕੇ ਘਰ ਵਾਪਸ ਆ ਗਿਆ ਤੇ ਪੰਜਾਬ ਕੌਰ ਤੇ ਸਾਰੇ ਪਰਿਵਾਰ ਨੂੰ ਸੰਭਾਲਿਆ ਅਤੇ ਘਰ ਦਾ ਸਾਰਾ ਕੰਮ ਸੰਭਾਲਿਆ। ਇਸ ਤਰ੍ਹਾਂ ਆਪਣੀ ਚਾਲ ਸਮਾਂ ਚੱਲਦਾ ਗਿਆ। ਬਚਨ ਸਿੰਘ ਦੇ ਬੱਚੇ ਵੱਡੇ ਹੋ ਗਏ ਤੇ ਸਾਰਿਆਂ ਨੇ ਛੋਟਾ ਸਿੰਘ ਨੇ ਵਿਆਹ ਦਿੱਤਾ ਸਾਰਿਆਂ ਬੱਚਿਆਂ ਨੂੰ। ਫਿਰ ਅਚਾਨਕ ਪੰਜਾਬ ਕੌਰ ਦੇ ਗੱਲ੍ਹ 'ਤੇ ਇੱਕ ਫੋੜਾ ਜਿਹਾ ਹੋ ਗਿਆ। ਉਸ ਦੀ ਦਵਾਈ ਲੈਣ ਲਈ ਪੰਜਾਬ ਕੌਰ ਆਪਣੇ ਪੋਤਰੇ ਭੋਲਾ ਸਿੰਘ ਨਾਲ ਦਵਾਈ ਲੈਣ ਲਈ ਸ਼ਹਿਰ ਗਈ। ਡਾਕਟਰ ਨੇ ਕਿਹਾ ਕਿ ਡਰਨ ਦੀ ਕੋਈ ਗੱਲ ਨਹੀਂ, ਤੁਸੀਂ ਇਹ ਦਵਾਈ ਲੈ ਲਓ, ਠੀਕ ਹੋ ਜਾਓਗੇ। ਪੰਜਾਬ ਕੌਰ ਘਰ ਵਾਪਸ ਆ ਗਈ। ਪਤਾ ਨਹੀਂ ਅਚਾਨਕ ਕੀ ਹੋ ਗਿਆ, ਸਾਰੇ ਪਰਿਵਾਰ ਵਿੱਚ ਚੀਕ ਚਿਹਾੜਾ ਪੈ ਗਿਆ। ਸਾਰਾ ਪਰਿਵਾਰ ਗਲੀ ਵਿਹੜੇ ਇਕੱਠਾ ਹੋਇਆ। ਪਤਾ ਲੱਗਾ ਕਿ ਪੰਜਾਬ ਕੌਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਪਰਿਵਾਰ 'ਤੇ ਫਿਰ ਦੁੱਖਾਂ ਦਾ ਪਹਾੜ ਡਿੱਗ ਪਿਆ। ਪੰਜਾਬ ਕੌਰ ਦੇ ਜਾਣ 'ਤੇ ਛੋਟਾ ਸਿੰਘ ਨੂੰ ਸਭ ਤੋਂ ਵੱਧ ਦੁੱਖ ਹੋਇਆ ਤੇ ਛੋਟਾ ਸਿੰਘ ਨੇ ਕਿਹਾ ਕਿ ਅੱਜ ਫਿਰ ਮੈਂ ਦੂਜੀ ਵਾਰ ਯਤੀਮ ਹੋ ਗਿਆ। ਇੱਕ ਵਾਰ ਤਾਂ ਉਦੋਂ ਯਤੀਮ ਹੋਇਆ ਸੀ ਜਦੋਂ ਮੈਨੂੰ ਇੱਕ ਨੇਕ ਦਿਲ ਇਨਸਾਨ ਨੇ ਸੰਭਾਲਿਆ ਸੀ। ਦੂਜੀ ਵਾਰ ਅੱਜ ਯਤੀਮ ਹੋ ਗਿਆ, ਕਿਉਂਕਿ ਅੱਜ ਮੈਨੂੰ ਪਾਲਣ ਪੋਸ਼ਣ ਵਾਲੀ ਮਾਂ ਵੀ ਮੈਨੂੰ ਛੱਡ ਕੇ ਚਲੀ ਗਈ। ਪੰਜਾਬ ਕੌਰ ਦੇ ਚਲੇ ਜਾਣ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈ ਗਿਆ, ਕਿਉਂਕਿ ਸਿਆਣਿਆਂ ਨੇ ਕਿਹਾ ਹੈ ਕਿ ਬਜ਼ੁਰਗ ਘਰਾਂ ਦੇ ਜਿੰਦੇ ਹੁੰਦੇ ਹਨ। ਇਸ ਤਰ੍ਹਾਂ ਪੰਜਾਬ ਕੌਰ ਸਾਰੇ ਪਰਿਵਾਰ ਨੂੰ ਇੱਕ ਮਿੱਕ ਰੱਖੀ ਬੈਠੀ ਸੀ।
ਪੰਜਾਬ ਕੌਰ ਦੇ ਚਲੇ ਜਾਣ ਨਾਲ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਬਚਨ ਸਿੰਘ ਦੀ ਪਤਨੀ ਮੁਕੰਦ ਕੌਰ ਤੇ ਛੋਟਾ ਸਿੰਘ 'ਤੇ ਆ ਗਈ। ਮੁਕੰਦ ਕੌਰ ਬਹੁਤ ਹੀ ਸਿਆਣੀ ਤੇ ਸਮਝਦਾਰ ਔਰਤ ਸੀ। ਮੁਕੰਦ ਕੌਰ ਨੇ ਆਪਣੇ ਵੱਡੇ ਦੋ ਬੱਚਿਆਂ ਦੇ ਵਿਆਹ ਕਰ ਦਿੱਤੇ ਸਨ। ਹੁਣ ਮੁਕੰਦ ਕੌਰ ਆਪਣੇ ਪੋਤਰੇ ਪੋਤਰੀਆਂ ਨਾਲ ਬਹੁਤ ਵਧੀਆ ਸਮਾਂ ਲੰਘ ਰਿਹਾ ਸੀ। ਅਚਾਨਕ ਬਚਨ ਸਿੰਘ ਦਾ ਵੱਡਾ ਪੁੱਤਰ ਨੇ ਕਿਹਾ ਕਿ ਮੈਨੂੰ ਘਰ ਪਰਿਵਾਰ 'ਚ ਮੇਰਾ ਹਿੱਸਾ ਦੇ ਕੇ ਮੈਨੂੰ ਅੱਡ ਕਰ ਦਿਓ। ਇਹ ਸੁਣ ਕੇ ਮੁਕੰਦ ਕੌਰ ਨੂੰ ਬਹੁਤ ਦੁੱਖ ਲੱਗਿਆ। ਮੁਕੰਦ ਕੌਰ ਨੇ ਆਪਣੇ ਵੱਡੇ ਪੁੱਤਰ ਨੂੰ ਬਹੁਤ ਸਮਝਾਇਆ ਕਿ ਉਹ ਅੱਡ ਨਾ ਹੋਵੇ, ਪਰੰਤੂ ਉਹ ਨਾ ਮੰਨਿਆ। ਫਿਰ ਛੋਟਾ ਸਿੰਘ ਤੇ ਕੁਝ ਸਾਂਝੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਮੁਕੰਦ ਕੌਰ ਆਪਣੇ ਪੁੱਤਰ ਨੂੰ ਅੱਡ ਕਰ ਦਿੱਤਾ। ਇਸ ਨਾਲ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਛੋਟਾ ਸਿੰਘ ਤੇ ਬਚਨ ਸਿੰਘ ਦੇ ਦੂਜੇ ਮੁੰਡੇ ਰੋਡਾ ਸਿੰਘ 'ਤੇ ਆ ਗਈ। ਰੋਡਾ ਸਿੰਘ ਵੀ ਬਹੁਤ ਮਿਹਨਤੀ ਸੀ। ਰੋਡਾ ਸਿੰਘ ਤੇ ਛੋਟਾ ਸਿੰਘ ਰਲ ਕੇ ਬਹੁਤ ਮਿਹਨਤ ਕਰਦੇ, ਜਿਸ ਨਾਲ ਪਰਿਵਾਰ ਦਾ ਗੁਜ਼ਾਰਾ ਵਧੀਆ ਹੋ ਰਿਹਾ ਸੀ। ਸਾਰੇ ਪਰਿਵਾਰ ਦੀ ਮਿਹਨਤ ਨਾਲ ਛੋਟਾ ਸਿੰਘ ਤੇ ਰੋਡਾ ਸਿੰਘ ਨੇ ਆਪਣੀ ਘਰ ਨਾਲ ਲੱਗਦੀ 3 ਕਿੱਲੇ ਜ਼ਮੀਨ ਬੈ ਲੈ ਲਈ ਸੀ। ਇਸ ਤਰ੍ਹਾਂ ਸਮਾਂ ਵਧੀਆ ਚੱਲ ਰਿਹਾ ਸੀ। ਰੋਡਾ ਸਿੰਘ ਨੇ ਆਪਣੇ ਛੋਟੇ ਭੈਣ ਭਰਾਵਾਂ ਦਾ ਵਿਆਹ ਕਰ ਦਿੱਤਾ। ਸਭ ਕੁਝ ਬਹੁਤ ਵਧੀਆ ਹੋ ਗਿਆ। ਅਚਾਨਕ ਮੁਕੰਦ ਕੌਰ ਬਿਮਾਰ ਹੋ ਗਈ। ਮੁਕੰਦ ਕੌਰ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਮੁਕੰਦ ਕੌਰ ਦੇ ਬਹੁਤ ਸਾਰੇ ਟੈਸਟ ਹੋਏ, ਜਿੱਥੇ ਉਹ ਬਹੁਤ ਸਾਰੇ ਟੈਸਟ ਹੋਏ ਤੇ ਟੈਸਟਾਂ ਵਿੱਚ ਕੈਂਸਰ ਦੀ ਬਿਮਾਰੀ ਆਈ। ਸਾਰਾ ਪਰਿਵਾਰ ਇਹ ਸੁਣ ਕੇ ਬਹੁਤ ਦੁਖੀ ਹੋਇਆ। ਸਾਰੇ ਘਰ ਵਿੱਚ ਇੱਕ ਵਾਰ ਫਿਰ ਦੁੱਖ ਦੀ ਘੜੀ ਆ ਗਈ, ਪਰੰਤੂ ਮੁਕੰਦ ਕੌਰ ਬਹੁਤ ਹੀ ਹੌਸਲੇ ਵਾਲੀ ਔਰਤ ਸੀ। ਇਸ ਲਈ ਇੰਨੀ ਵੱਡੀ ਬਿਮਾਰੀ ਹੋਣ ਦੇ ਬਾਵਜੂਦ ਮੁਕੰਦ ਕੌਰ ਨੇ ਆਪਣੀ ਸਾਰੀ ਜ਼ਿੰਮੇਵਾਰੀ ਸੰਭਾਲੀ ਹੋਈ ਹੈ। ਮੁਕੰਦ ਕੌਰ ਸਾਰੇ ਕਹਿੰਦੇ ਹਨ, ਹੁਣ ਮੁਕੰਦ ਕੌਰ ਤੂੰ ਕੰਮ ਕਰਨਾ ਛੱਡ ਦੇ, ਆਰਾਮ ਕਰ ਲਿਆ ਕਰ। ਪਰੰਤੂ ਮੁਕੰਦ ਕੌਰ ਬਹੁਤ ਮਿਹਨਤ ਔਰਤ ਹੈ, ਇਸ ਲਈ ਵਿਹਲਾ ਬੈਠਣਾ ਬਹੁਤ ਹੀ ਔਖਾ ਲੱਗਦਾ। ਇਸ ਲਈ ਮੁਕੰਦ ਕੌਰ ਘਰ ਵਿੱਚ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਦੀ ਰਹਿੰਦੀ ਸੀ ਤੇ ਸਾਰਾ ਪਰਿਵਾਰ ਮੁਕੰਦ ਕੌਰ ਦੀ ਬਹੁਤ ਸੇਵਾ ਸੰਭਾਲ ਕਰਦਾ ਸੀ। ਸਾਰਾ ਪਰਿਵਾਰ ਮੁਕੰਦ ਕੌਰ ਦੇ ਕਹਿਣੇ ਵਿੱਚ ਰਹਿੰਦੇ ਸੀ। ਮੁਕੰਦ ਕੌਰ ਆਪਣੇ ਅਸੂਲਾਂ ਦੀ ਬਹੁਤ ਪੱਕੀ ਸੀ, ਇਸ ਲਈ ਉਸਨੇ ਆਪਣੇ ਸਾਰੇ ਬੱਚਿਆਂ ਨੂੰ ਸਮਝਾਇਆ ਤੇ ਕਿਹਾ ਕਿ ਸਾਰੇ ਪਰਿਵਾਰ ਨੇ ਰਲ ਮਿਲ ਰਹਿਣਾ। ਇਹ ਕਹਿ ਕੇ ਮੁਕੰਦ ਆਪਣੇ ਪਰਿਵਾਰ ਨੂੰ ਛੱਡ ਕੇ ਹਮੇਸ਼ਾ ਲਈ ਅਲਵਿਦਾ ਆਖ ਗਈ ਤੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਘਾਟਾ ਪੈ ਗਿਆ। ਘਰ ਵਿੱਚ ਹਰ ਪਰਿਵਾਰਕ ਮੈਂਬਰਾਂ ਬਹੁਤ ਹੀ ਦੁਖੀ ਸੀ। ਹਰ ਕੋਈ ਮੁਕੰਦ ਕੌਰ ਦੇ ਜਾਣ ਨਾਲ ਟੁੱਟ ਚੁੱਕਾ ਸੀ। ਫਿਰ ਛੋਟਾ ਸਿੰਘ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਪਰਿਵਾਰ ਨੂੰ ਸੰਭਾਲਿਆ ਤੇ ਮੁਕੰਦ ਕੌਰ ਦੀਆਂ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ। ਮੁਕੰਦ ਕੌਰ ਦੇ ਜਾਣ ਨਾਲ ਘਰ ਪਰਿਵਾਰ ਬਿਲਕੁਲ ਬਿਖਰ ਗਿਆ ਤੇ ਮੁਕੰਦ ਕੌਰ ਦੇ ਸਾਰੇ ਬੱਚੇ ਆਪਸ ਵਿੱਚ ਲੜਨ ਲੱਗ ਗਏ। ਫਿਰ ਸਾਰੇ ਕਹਿਣ ਲੱਗੇ ਕਿ ਸਾਨੂੰ ਸਾਰਿਆਂ ਨੂੰ ਅੱਡ-ਅੱਡ ਕਰ ਦਿਓ। ਇਹ ਸੁਣ ਛੋਟਾ ਸਿੰਘ ਬਹੁਤ ਦੁਖੀ ਹੋਇਆ ਤੇ ਉਸ ਨੇ ਮੁਕੰਦ ਕੌਰ ਦੇ ਸਾਂਝੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਬਚਨ ਸਿਉਂ ਦੇ ਚਾਰੋਂ ਪੁੱਤਰਾਂ ਨੂੰ ਅੱਡ ਕਰ ਦਿੱਤਾ। ਘਰ ਵਿੱਚ ਜੋ ਵੀ ਕੋਈ ਸਮਾਨ ਸੀ, ਉਹ ਵੀ ਸਾਰਾ ਹੀ ਵੰਡ ਦਿੱਤਾ। ਫਿਰ ਛੋਟਾ ਸਿੰਘ ਨੂੰ ਕਿਹਾ ਕਿ ਛੋਟਾ ਸਿਉਂ, ਤੂੰ ਕਿਸ ਨਾਲ ਹੋਵੇਂਗਾ? ਤਾਂ ਰੋਡਾ ਸਿੰਘ ਨੇ ਕਿਹਾ, ਮੇਰਾ ਚਾਚਾ ਮੇਰੇ ਨਾਲ ਰਹੇਗਾ।
ਫਿਰ ਛੋਟਾ ਸਿੰਘ ਬਚਨ ਸਿੰਘ ਦੇ ਪੁੱਤਰ ਰੋਡਾ ਸਿੰਘ ਨਾਲ ਰਲ ਗਿਆ। ਦੋਵੇਂ ਚਾਚਾ ਭਤੀਜਾ ਨੇ ਮਿਲ ਕੇ ਬਹੁਤ ਮਿਹਨਤ ਕੀਤੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਰੋਡਾ ਸਿੰਘ ਦੇ ਪੁੱਤਰ ਦਾ ਵੀ ਵਿਆਹ ਹੋ ਗਿਆ। ਸਮਾਂ ਬਹੁਤ ਵਧੀਆ ਚੱਲ ਰਿਹਾ ਸੀ। ਛੋਟਾ ਸਿੰਘ ਨੇ ਆਪਣੀ ਸਾਰੀ ਜਾਇਦਾਦ, ਜੋ ਵੀ ਪੈਸਾ ਧੇਲਾ ਸੀ, ਉਹ ਸਾਰਾ ਬਚਨ ਸਿੰਘ ਦੇ ਪੁੱਤਰ ਰੋਡਾ ਸਿੰਘ ਦੇ ਮੀਰਾ ਸਿੰਘ ਦੇ ਨਾਮ ਕਰ ਦਿੱਤਾ। ਫਿਰ ਅਚਾਨਕ ਛੋਟਾ ਸਿੰਘ ਦੇ ਦਿਮਾਗ 'ਤੇ ਟੈਨਸ਼ਨ ਪੈ ਗਈ ਕਿ ਸਾਰਾ ਦਿਨ ਖੇਤਾਂ ਵਿੱਚ ਜਾਂ ਗਲੀਆਂ ਵਿੱਚ ਫਿਰਦਾ ਰਹਿੰਦਾ। ਇਹ ਸਭ ਦੇਖ ਰੋਡਾ ਸਿੰਘ ਆਪਣੀ ਪਤਨੀ ਨੂੰ ਕਿਹਾ ਕਿ ਛੋਟੇ ਚਾਚਾ ਜੀ ਨੂੰ ਅੰਦਰ ਹੀ ਰੱਖਿਆ ਕਰੋ। ਰੋਡਾ ਸਿੰਘ ਦੀ ਪਤਨੀ ਨੇ ਆਪਣੇ ਪਤੀ ਦਾ ਕਹਿਣਾ ਮੰਨ ਕੇ ਛੋਟਾ ਸਿੰਘ ਨੂੰ ਘਰ ਦੇ ਅੰਦਰ ਹੀ ਰੱਖਦੀ ਤੇ ਛੋਟਾ ਸਿੰਘ ਦੀ ਬਹੁਤ ਸੇਵਾ ਕਰਦੀ। 2-3 ਮਹੀਨਿਆਂ ਦੀ ਬਿਮਾਰੀ ਤੋਂ ਬਾਅਦ ਇੱਕ ਦਿਨ ਛੋਟਾ ਸਿੰਘ ਵੀ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਸਾਰੇ ਪਰਿਵਾਰ ਵਿੱਚ ਬਹੁਤ ਇੱਕ ਵਾਰੀ ਫਿਰ ਦੁੱਖ ਦੀ ਘੜੀ ਆ ਗਈ। ਸਾਰੀ ਉਮਰ ਕਮਾਈ ਕਰਕੇ ਇਸ ਰੰਗਲੇ ਜਹਾਨ ਨੂੰ ਅਲਵਿਦਾ ਆਖ ਗਿਆ। ਇਸ ਨਾਲ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਇਹ ਕਹਾਣੀ ਬਿਲਕੁਲ ਸੱਚ ਹੈ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।